ਨਵਰਾਤਰਿਆਂ ਦੇ ਸ਼ੁਭ ਦਿਹਾੜੇ ਦੇ ਚੱਲਦਿਆਂ ਲੋਕਾਂ ਨੇ ਘਰ ਘਰ ਵਿੱਚ ਖੇਤਰੀ ਬੀਜ ਕੇ ਨਵਰਾਤਰਿਆਂ ਦੌਰਾਨ ਮਹਾਮਾਈ ਦੇ ਵਰਤ ਰੱਖੇ ਅਤੇ ਪੂਜਾ ਅਰਚਨਾ ਕੀਤੀ ਅਤੇ ਦੁਰਗਾ ਸਤੁਤੀ ਦੇ ਪਾਠ ਕੀਤੇ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਕੰਜਕ ਪੂਜਨ ਕੀਤਾ ਗਿਆ ਅਤੇ ਦੁਰਗਾ ਅਸ਼ਟਮੀ ਦੇ ਮੌਕੇ ਤੇ ਘਰ ਘਰ ਜੋਤ ਜਗਾ ਕੇ ਭਗਤ ਜਨਾਂ ਨੇ ਕੰਜਕ ਪੂਜਨ ਕੀਤਾ ਅਤੇ ਉਹਨਾਂ ਨੂੰ ਆਪਣੀ ਸ਼ਰਧਾ ਅਨੁਸਾਰ ਭੇਂਟਾਂ ਦਿੱਤੀਆਂ ਅਤੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਮਹਾਮਾਈ ਅੱਗੇ ਸਰਬੱਤ ਦੇ ਭਲੇ ਅਤੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕੀਤੀ।
ਹਰ ਕੰਜਕ ਦੇ ਨੈਣਾਂ ਵਿੱਚੋਂ ਤੇਜ ਅਨੋਖਾ ਰਿਸਦਾ ਏ, ਇਹਨਾਂ ਦੇ ਚਰਨੀ ਸੀਸ ਨਿਵਾ ਕੇ ਰੂਪ ਮਾਈ ਦਾ ਦਿਸਦਾ ਏ। ਸ਼ਰਧਾ ਦੇ ਨਾਲ ਵੰਡ ਕੇ ਚੁੰਨੀਆਂ, ਸ਼ਰਧਾ ਦੇ ਨਾਲ ਵੰਡ ਕੇ ਚੁੰਨੀਆਂ, ਸੱਚੇ ਦਿਲੋਂ ਵਡਿਆਈ ਦਾ। ਐਦਰ ਕੰਜਕਾਂ, ਉਧਰ ਕੰਜਕਾਂ, ਐਦਰ ਕੰਜਕਾਂ, ਉਧਰ ਕੰਜਕਾਂ, ਸੱਜੇ ਕੰਜਕਾਂ, ਖੱਬੇ ਕੰਜਕਾਂ, ਐਦਰ ਕੰਜਕਾਂ, ਉਧਰ ਕੰਜਕਾਂ। ਕੰਜਕਾਂ ਖੁਸ਼ ਤੇ ਮਾਈ ਵੀ ਖੁਸ਼ ਏ, ਖੁਸ਼ੀ ਚ ਖੁਸ਼ੀਆਂ ਲੈ ਲਵੋ। ਖੁਸ਼ੀ ਖੁਸ਼ੀ ਵਿੱਚ ਦਿਲ ਦੀਆਂ ਗੱਲਾਂ ਕੁਝ ਸੁਣ ਲਓ, ਕੁਝ ਕਹਿ ਲਵੋ। ਕੰਜਕਾਂ ਦੇ ਪਜਵਰ ਦਾਤੀ ਤੇ, ਕੰਜਕਾਂ ਦੇ ਪਜਵਰ ਦਾਤੀ ਦੇ ਨੇੜੇ ਹੋ ਬਹਿ ਜਾਈਦਾ। ਐਦਰ ਕੰਜਕਾਂ, ਉਧਰ ਕੰਜਕਾਂ, ਐਦਰ ਕੰਜਕਾਂ।
ਮਹਾਮਾਈ ਦੇ ਸ਼ੁਭ ਨਵਰਾਤਰਿਆਂ ਦੇ ਚੱਲਦਿਆਂ ਜਿੱਥੇ ਘਰ ਘਰ ਵਿੱਚ ਭਗਤ ਜਨਾਂ ਵੱਲੋਂ ਖੇਤਰੀ ਬੀਜ ਕੇ ਪੂਰੇ ਨਵਰਾਤਰਿਆਂ ਦੌਰਾਨ ਮਹਾਮਾਈ ਦੀ ਪੂਜਾ ਅਰਚਨਾ ਕੀਤੀ ਗਈ, ਉੱਥੇ ਹੀ ਅੱਜ ਦੁਰਗਾ ਅਸ਼ਟਮੀ ਦੇ ਸ਼ੁਭ ਦਿਹਾੜੇ ਤੇ ਘਰ ਘਰ ਵਿੱਚ ਜੋਤ ਜਗਾ ਕੇ ਭਗਤ ਜਨਾਂ ਨੇ ਕੰਜਕ ਪੂਜਨ ਕੀਤਾ ਅਤੇ ਮਹਾਮਾਈ ਅੱਗੇ ਪਰਿਵਾਰ ਦੀ ਸੁੱਖ ਸ਼ਾਂਤੀ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। Fastway ਨਿਊਜ਼ ਟੀਮ ਵੱਲੋਂ ਵੀ ਆਪ ਸਭ ਨੂੰ ਦੁਰਗਾ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ। ਅੰਮ੍ਰਿਤਸਰ ਤੋਂ Fastway ਲਈ ਅਜੇ ਕੁਮਾਰ ਦੀ ਰਿਪੋਰਟ।